ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਜੀ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਰਾਮਪੁਰੇ ਫੂਲ ਦੇ ਨੇੜੇ ਰਹਿ ਜਾਂਦਾ, ਇਧਰੋਂ ਭਗਤਾ ਵੀ ਇਹਦੇ ਕਰੀਬ ਹੀ ਰਹਿ ਜਾਂਦਾ ਹਨਾ, ਤਾਂ ਭਦੌੜ ਵਾਲੀ ਸਾਈਡ ਤੋਂ ਵੀ ਨੇੜੇ ਹੀ ਹੈ ਇਹ। ਤਾਂ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ ਦੂਜੇ ਸੂਏ ਝੋਟੀ, ਤੇ ਆਪਣਾ ਮੁੰਡਾ ਮਿੱਤਰ ਹੈ, ਇਹਦੇ ਕੋਲੇ ਖੜੀ ਆ ਘਰੇ, ਤਾਂ ਘਰੇਲੂ ਮੱਝ ਆ, ਘਰੇ ਚੋਈ ਵੀ ਇਹਨਾਂ ਦੀ। ਤਾਂ ਬਾਕੀ ਹੋਰ ਵੀ ਇੱਕ ਬਾਈ ਕੋਲੇ ਸਾਹੀਵਾਲ ਤੋਂ ਬਰੀਡ ਜਿਹੜੀ ਤਿਆਰ ਕੀਤੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ, ਉਹ ਵੀ ਨਾਲ ਜੁੜੇ ਰਹੋ। ਤਾਂ ਪਹਿਲਾਂ ਤੁਹਾਨੂੰ ਆਪਾਂ ਜਿਹੜੀ ਝੋਟੀ ਦੀ ਸਾਰੀ ਜਾਣਕਾਰੀ ਤੁਹਾਨੂੰ ਗੇੜਾ ਗੂੜਾ ਦਵਾਉਣੇ ਆ, ਦੁੱਧ ਦੀ ਅਪਡੇਟ ਆਪਾਂ ਪੁੱਛਦੇ ਆ ਵੀ ਕਿੰਨਾ ਦੁੱਧ ਦਿੱਤਾ, ਕੀ ਅਪਡੇਟ ਹੈ, ਕਿੰਨੇ ਦਿਨ ਪਏ ਆ, ਤੇ ਸਾਰੀ ਗੱਲਬਾਤ ਆਪਾਂ ਕਰਦੇ ਆ। ਤਾਂ ਕੀ ਹਾਲ ਆ ਵੀ ਜਵਾਨਾ?
ਵਧੀਆ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਹਾਂਜੀ ਵਧੀਆ।
ਤਾਂ ਇਹਦਾ ਆਪਣੇ ਦਾ ਜਿਹੜੀ ਝੋਟੀ ਅੱਜ ਆਪਾਂ ਦਿਖਾਉਣ ਜਾਂਦੇ ਆ, ਇਹ ਕਿੰਨਵੇਂ ਸੂਏ ਆ ਹੁਣ?
ਇਹ ਦੂਜੇ ਸੂਏ ਸੂਣਾ ਬਈ ਇਹਨੇ।
ਦੂਜੇ ਸੂਏ ਸੂਣਾ। ਤੇ ਪਹਿਲੇ ਸੂਏ ਦਾ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਹਾਂ ਹਾਂ। ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ ਬਈ।
ਬਾਰਾਂ ਕਿਲੋ ਦੁੱਧ ਦਿੱਤਾ।
ਹਾਂ ਹਾਂ।
ਤੇ ਗਾਹਾਂ ਇਹਦੀ ਮਾਂ ਵੀ ਕਰਦੀ ਸੀ ਤੁਹਾਡੀ, ਉਹ ਕਿੰਨੇ ਕੁ ਦੁੱਧ ਵਾਲੀ ਸੀ?
ਹਾਂਜੀ ਹਾਂਜੀ। ਉਹ ਤਾਂ ਸੀਗੀ ਬਈ ਸੋਲਾਂ ਸਤਾਰਾਂ ਲੀਟਰ, ਉਹਦਾ ਰਿਕਾਰਡ ਬਹੁਤ ਵਧੀਆ ਸੀ ਦੁੱਧ।
ਅੱਛਾ, ਉਹ ਵੀ ਸੋਲਾਂ ਸਤਾਰਾਂ ਲੀਟਰ ਵਾਲੀ ਸੀਗੀ।
ਹਾਂ ਹਾਂ।
ਤੇ ਹੁਣ ਇਹਦੇ ਸੀਮਨ ਕਿਹੜਾ ਭਰਾਇਆ ਹੋਇਆ?
ਸੀਮਨ ਸੈਕਸ ਦੀ ਹੈ ਬਈ।
ਅੱਛਾ, ਇਹ ਇਹਦੇ ਘੱਟ ਰੱਖਦਾ ਪਸ਼ੂਆਂ ਦੇ ਹਨਾ।
ਹਾਂ।
ਆਹੋ, ਫਿਰ ਚੱਲ ਐ ਹੋ ਜਾਂਦਾ ਕਈ ਵਾਰੀ ਘਰੇ ਜਦੋਂ ਆਪਾਂ ਨੂੰ ਭਰਾਉਣੇ ਆ। ਆਹੋ, ਮੇਨ ਤਾਂ ਸਿਕਸ ਸੀਮਨ ਉਹਨਾਂ ਦੀ ਆਉਂਦਾ, ਏ ਬੀ ਸੀ ਵਾਲਿਆਂ ਦੀ ਆਉਂਦਾ।
ਹਾਂਜੀ ਹਾਂਜੀ ਹਾਂਜੀ। ਉਹੀ ਆਉਂਦਾ ਬਈ ਉਹ।
ਹਾਂਜੀ ਹਾਂਜੀ। ਤੇ ਇਹ ਦਿਖਾਈਏ ਆਪਾਂ।
ਹਾਂਜੀ
ਲਓ ਵੀ ਮਿੱਤਰੋ, ਧਿਆਨ ਨਾਲ ਦੇਖਿਓ। ਤਾਂ ਕੱਦ ਦੀ ਤਾਂ ਦਰਮਿਆਨੀ ਆ, ਪਰ ਆਰਡਰ ਬਹੁਤ ਸੋਹਣਾ ਤੇ ਦੁੱਧ ਵੀ ਚੰਗਾ ਪਾਇਆ ਵਾ।
ਹਾਂਜੀ ਹਾਂ।
ਤਾਂ ਪਹਿਲੇ ਸੂਏ ਦਾ, ਤੇ ਥੋੜਾ ਜਿਹਾ ਮੈਥੋਂ ਡਰਦੀ ਹੈ। ਦੇਖੋ, ਤੇ ਇਹਦੇ ਦਿਨ ਕਿੰਨੇ ਪਏ ਆ ਹਜੇ ਜਮਾ ਸਹੀ?
ਦਸ ਦਿਨ ਲੈ ਜੂ ਬਈ।
ਅੱਛਾ, ਦਸ ਦਿਨ ਲੈ ਜੂ। ਹਾਂ, ਹਜੇ ਬਾਈ ਢਾਈ ਜੀ ਤਾਂ ਹੈ ਨਹੀਂ, ਪੂੜੇ ਪੂੜੇ ਤਾਂ ਤੋੜੇ ਨਹੀਂ ਹਨਾ,
ਹਾਂ ਹਾਂ। ਹਾਂ ਹਾਂ ਹਾਂ, ਪੁੜੇ ਵੀ ਨਹੀਂ ਤੋੜੇ, ਇਹ ਤਾਂ ਹੁਣੀ ਲਾਉਣ ਲੱਗੀ ਹੈ ਸਮਝ ਲਾ।
ਹੁਣੀ ਲਾਉਣ ਲੱਗੀ ਆ। ਤੇ ਥੋੜਾ ਜਿਹਾ ਆਪਾਂ ਗੇੜਾ ਦਵਾ ਦਈਏ, ਡਰਦੀ ਤਾਂ ਨਹੀਂ?
ਹਾਂ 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 ਬਈ।
ਦਵਾ ਗੇੜਾ।
ਨਹੀਂ ਨਹੀਂ ਡਰ।
ਲਓ ਵੀ ਮਿੱਤਰੋ, ਤੁਸੀਂ ਦੇਖਿਓ ਗੌਰ ਦੇ ਨਾਲ। ਲਓ ਜੀ, ਕਿਉਂਕਿ ਆਪਣੀ ਕੋਸ਼ਿਸ਼ ਹੈ ਤੁਹਾਨੂੰ ਆਰਡਰ ਦਿਖਾਈਏ। ਥਣ ਥੁਣ ਵੀ ਸੋਹਣਾ ਇਹਦਾ। ਬਾਕੀ ਸੂਣ ਤੋਂ ਬਾਅਦ ਕੱਢੂ, ਕਿਉਂਕਿ ਦੂਜਾ ਸੂਆ ਆਈ ਤੇ ਤੇ ਥਣ ਥੋੜਾ ਜਿਹਾ ਛੋਟਾ ਤੇ ਆਰਡਰ ਬਹੁਤ ਜ਼ਿਆਦਾ ਸੋਹਣਾ ਬਣਾਉਣਾ ਇਹਨੇ। ਜਿਹੜੇ ਹਿਸਾਬ ਦੇ ਨਾਲ ਹਜੇ ਦਸ ਦਿਨ ਪਏ ਹੈ ਨਾ, ਤੇ ਉਸ ਹਿਸਾਬ ਦੇ ਨਾਲ ਆਰਡਰ ਉਡਰ ਦੀ ਬਹੁਤ ਸੋਹਣੀ ਤਿਆਰੀ ਕਰੂਗੀ। ਹਜੇ ਮੇਰੇ ਕਨੀ ਝਾਕਦੀ ਹੈ, ਡਰਦੀ ਹੈ। ਬਾਹਰਾਂ ਦੇ ਬਾਈ ਨੂੰ ਤਾਂ ਤੁਹਾਨੂੰ ਕੋਲੋਂ ਵੀ ਜਾ ਕੇ ਥਣ ਥੁਣ ਆਰਡਰ ਉਡਰ ਦੀ ਕਰਦੇ ਆ। ਬਾਕੀ ਆਰਡਰ ਦੀ ਬਣਤਰ ਤਾਂ ਤੁਸੀਂ ਦੇਖ ਹੀ ਲੈਤੀ ਹੋਊਗੀ, ਤਾਂ ਦੇਖ ਸਕਦੇ ਹੋ ਤੁਸੀਂ ਮਗਰੋਂ ਜਿਹੜੀ ਬਣਤਰ ਹੈ ਇਹਦੀ। ਬਾਕੀ ਜੇ ਦਸ ਦਿਨ ਹਜੇ ਪੂਰੇ ਲੈ ਜਾਂਦੀ ਹੈ ਤਾਂ ਆਰਡਰ ਉਡਰ ਬਹੁਤ ਸੋਹਣਾ ਬਣਾਉਂਦੀ ਹੈ ਹਨਾ ਹਨਾ।
ਹਾਂ ਹਾਂ ਬਈ, ਵਧੀਆ ਵਧੀਆ ਵਧੀਆ।
ਮਗਰ ਨੂੰ ਬਹੁਤ ਕੱਟਿਆ ਹੋਇਆ ਦੇ ਆਰਡਰ ਦੇਖੋ ਜੀ, ਟਾਈਟ ਆਰਡਰ, ਜਿਹਨੂੰ ਆਪਾਂ ਕਹਿ ਦਿੰਦੇ ਵੀ ਟਾਈਟ ਆਰਡਰ ਦੀ।
ਲਓ ਵੀ ਮਿੱਤਰੋ, ਫੋਕਸ ਕਰਕੇ ਦੱਸਿਓ ਵੀ ਆਰਡਰ ਆਰਡਰ ਕਿਵੇਂ ਤਿਆਰ ਕੀਤਾ। ਦੇਖੋ, ਆਮ ਘਰ ਦੇ ਵਿੱਚ ਜਿਹੜੀ ਬਰੀਡ ਤੇ ਕੰਮ ਕਰਨਾ ਕੁਛ ਵੀ, ਹੌਲੀ ਹੌਲੀ ਇਸ ਤਰ੍ਹਾਂ ਹੀ ਬਰੀਡਾਂ ਜਿਹੜੀਆਂ ਸੁਧਰਦੀਆਂ ਜਾਂਦੀਆਂ, ਠੀਕ ਹੈ। ਕਿਸੇ ਬਰੀਡ ਤੇ ਕਿਤੇ ਟੀਕੇ ਤੇ ਕੱਦ ਆ ਗਿਆ, ਕਿਸੇ ਤੇ ਦੁੱਧ ਆ ਗਿਆ, ਕਿਸੇ ਤੇ ਚੱਡਾ ਆ ਗਿਆ, ਕੁਛ ਬਣਤਰ ਦਾ ਫਰਕ ਪੈ ਜਾਂਦਾ ਹਨਾ। ਤੇ ਬਾਕੀ ਆਰਡਰ ਦੀ ਬਹੁਤ ਬਣਤਰ ਬਹੁਤ ਸੋਹਣੀ ਹੈ, ਤਾਂ ਉਹ ਬੜਾ ਵਧੀਆ ਜਚਿਆ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਤੁਸੀਂ ਵੀ ਦੇਖਿਆ ਹੋਊਗਾ, ਤਾਂ ਇਦਾਂ ਦੇ ਜਿਹੜੇ ਆਰਡਰ ਆ ਨਾ, ਜਦੋਂ ਬਿਊਟੀ ਕੰਪੀਟੀਸ਼ਨ ਤੇ ਮੈਸਾਂ ਜਾਂਦੀਆਂ, ਏਖੜ ਲਾ ਕੇ ਮਤਲਬ ਮਗਰ ਨੂੰ ਕੱਢਦੇ ਆ। ਤੇ ਇਹ ਝੋਟੀ ਦਾ ਆਈਆਂ ਜਿਵੇਂ ਹੁਣ ਵੀ ਮੰਨ ਲਓ ਦਸ ਦਿਨ ਜਿਵੇਂ ਪਏ ਆ ਨਾ, ਹਜੇ ਵੀ ਐਂ ਲੱਗਦਾ ਜਿਵੇਂ ਵੀ ਏਖੜ ਲਾ ਕੇ ਬਣਾਇਆ ਹੁੰਦਾ। ਤੇ ਹਜੇ ਯਕੀਨ ਵਾਲੀ ਗੱਲ ਤਾਂ ਇਹ ਹੈ ਵੀ ਹਜੇ ਚਾਰ ਪੰਜ ਉਂਗਲਾਂ ਹਜੇ ਹੋਰ ਵੀ ਆਰਡਰ ਆ ਜਿਹੜਾ ਇਹਦਾ ਬਾਹਰ ਨੂੰ ਆਉਣਾ ਗਾ। ਤਾਂ ਇੱਕ ਨੰਬਰ ਬੋਲੀ ਬਾਈ ਆਪਣਾ।
ਨੰਬਰ ਹੈਗਾ ਬਈ ਅਠਾਨਵੇਂ ਇੱਕ ਸਤਵੰਜਾ ਸਤਾਰਾਂ ਸੱਤ ਛਿਆਲੀ
ਅਠਾਨਵੇਂ ਇੱਕ ਸੌ ਸਤਵੰਜਾ ਸਤਾਰਾਂ ਸੱਤ ਸੌ ਛਿਆਲੀ, ਅਠਾਨਵੇਂ ਇੱਕ ਸਤਵੰਜਾ ਸਤਾਰਾਂ ਸੱਤ ਸੌ ਛਿਆਲੀ ਹੈ ਨਾ।
ਸਤਾਰਾਂ ਸੱਤ ਸੌ ਛਿਆਲੀ।
ਤਾਂ ਇਹ ਨੰਬਰ ਆ ਬਾਈ ਦਾ। ਜਿਹੜੇ ਵੀ ਭਰਾ ਨੂੰ ਕੋਈ ਵੀ ਝੋਟੀ ਚਾਹੀਦੀ ਆ ਤੇ ਬਾਈ ਦੇ ਨਾਲ ਸਿੱਧਾ ਕਨੈਕਟ ਤੁਸੀਂ ਕਰ ਸਕਦੇ ਆ। ਬਾਕੀ ਅਪਡੇਟ ਸਾਰੀ ਤੁਹਾਨੂੰ ਬਾਈ ਫੋਨ ਤੇ ਦੇ ਦੂਗਾ। ਤਾਂ ਬਾਕੀ ਦੁਬਾਰੇ ਤੁਸੀਂ ਫੇਰ ਗੌਰ ਕਰ ਸਕਦੇ ਆ ਹਨਾ। ਤਾਂ ਆਰਡਰ ਤੇ ਇਹੀ ਚੀਜ਼ਾਂ ਦਿਖਾਉਣਾ ਦਾ।
WhatsApp number ਹੋਰ ਆ ਬਈ
ਹਾਂ, WhatsApp number ਵੀ ਬੋਲਦੇ।
ਨੱਬੇ ਪੰਜ ਤਰੇਹਠ
ਨੱਬੇ ਪੰਜ ਸੌ ਤਰੇਹਠ ਉਨਾਨਵੇਂ ਤਿੰਨ ਸੌ ਪੰਜ, ਇਹ WhatsApp number ਹੈ ਜੀ ਬਾਈ।
ਉਨਾਨਵੇਂ ਤਿੰਨ ਸੌ ਪੰਜ।
ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ। ਤੇ ਹੁਣ ਆਪਾਂ ਜਦੋਂ ਕਹਿੰਦੇ ਹੁੰਦਾ ਬਰੀਡ ਤੇ ਕੰਮ ਕਰਦਾ, ਤਾਂ ਅੱਜ ਆਈ ਆਏ ਸੀਗੇ, ਅੱਜ ਚਲੋ ਇੱਥੇ ਗੁਰਤੇਜ ਕੋਲੇ ਆਏ ਸੀ, ਜਾ ਕੇ ਵੀ ਚਲੋ ਯਾਰ ਦੋਸਤ ਹੈ ਵੀ ਆਪਣੇ ਸਾਡੂ ਦਾ, ਤੇ ਇੱਥੇ ਗੇੜਾ ਮਾਰਿਆ ਵੀ ਦੇਖਿਆ ਵੀ ਚਲੋ ਵੀਡੀਓ ਤਾਂ ਆਪਾਂ ਪਾਉਂਦੇ ਹਾਂ, ਤੇ ਨਾਲ ਆਹ ਬਰੀਡਿੰਗ ਦੇਖ ਕੇ ਮਨ ਖੁਸ਼ ਹੋ ਗਿਆ।
ਹਾਂ ਹਾਂ ਬਈ। ਹੂੰ ਹੂੰ
ਇਹ ਬਰੀਡਿੰਗ ਦੇਖੋ, ਦੋਨੇ ਸਕੀਆਂ ਭੈਣਾਂ, ਇੱਕ ਮਾਂ ਦੀਆਂ ਇਹ, ਪਰ ਪਿਓ ਵੱਖਰੋ ਵੱਖਰੀ ਆ। ਇਹਨੂੰ ਹੱਕੀ ਲਓ। ਹੁਣ ਜਿਹੜੀ ਗਿਰ ਇਹਨਾਂ ਨੇ ਪੈਦਾ ਕਰਾਈ ਹੈ ਸਾਹੀਵਾਲ ਚੋਂ, ਪਹਿਲਾਂ ਤੁਸੀਂ ਇਹਦਾ ਆਰਡਰ ਆਰਡਰ ਤੁਸੀਂ ਇਹਦਾ ਦੇਖ ਸਕਦੇ ਆ।
ਇੱਧਰ ਨੂੰ ਹੋ ਜਾਂਦਾ
ਮੈਂ ਇਧਰਲੇ ਪਾਸੇ ਨੂੰ ਨਾ, ਤਾਂ ਦੇਖੋ ਬਾਈ, ਇਹ ਗੱਭਣ ਤਾਂ ਨਹੀਂ ਕਰਾਈ ਉਹ ਹਜੇ?
ਭਰਾਇਆ ਵਾ ਟੀਕਾ ਨਾ, ਇੱਕ ਤਾਂ ਕਰਾਤਾ, ਉਹ ਤਾਂ ਕਰਾਤੀ ਗੱਭਣ।
ਕਰਾਤੀ ਗੱਭਣ? ਚੈੱਕ ਤਾਂ ਨਹੀਂ ਕਰਾਈ ਹਜੇ?
ਨਹੀਂ, ਚੈੱਕ ਨਹੀਂ ਕਰਾਈ ਅਜੇ।
ਓਕੇ, ਠੀਕ ਹੈ। ਤੇ ਉਦੋਂ ਬਾਅਦ ਤੁਹਾਨੂੰ ਉਹ ਵੀ ਕੋਈ ਨਾ ਕੱਢ ਕੇ ਤੁਹਾਨੂੰ ਮਾੜਾ ਦਿਖਾਉਣੇ ਆ ਉਹਦਾ ਵੀ ਆਰਡਰ ਆਰਡਰ ਮੱਥਾ ਮੁੱਥਾ ਦੇਖੋ ਗਿਰਦਾ, ਪਰ ਹੈ ਸਾਹੀਵਾਲ ਤੇ ਡਰਦੀ ਥੋੜੀ ਜਿਹੀ ਵੱਧ ਹੈ। ਤਾਂ ਇਹਦਾ ਵੀ ਤੁਸੀਂ ਜਿਹੜਾ ਆਰਡਰ ਹੈ ਨਾ ਦੇਖੋ, ਠੀਕ ਹੈ, ਜਰਸੀ ਦੇ ਹਿਸਾਬ ਦੇ ਨਾਲ ਜਰਸੀ ਦਾ ਟੀਕਾ ਭਰਾਇਆ ਵਾ ਤੇ ਬਹੁਤ ਜਾਣੀ ਕਿ ਸੋਹਣੀ, ਤੇ ਮੂੰਹ ਕੰਨੀਓ ਫੇਸ ਕੰਨੀਓ ਤੁਸੀਂ ਇਹ ਵੀ ਦੇਖ ਸਕਦੇ ਆ। ਲਓ ਜੀ, ਫੇਸ ਬਿਲਕੁਲ ਜਮਾ ਸਹੀ ਜਰਸੀ ਦਾ, ਧੁੰਨੀ ਕੰਨੋਂ ਸਾਹੀਵਾਲ ਹੈ ਤੇ ਪੂਛ ਦੇ ਵਾਲਾਂ ਕੰਨੋਂ ਵੀ ਸਾਹੀਵਾਲ ਹੈ ਇਹ, ਠੀਕ ਹੈ।
ਹਾਂ
ਇਹਦੇ 'ਚ ਤਿੰਨ ਕੁਛ ਗੁਣ ਜਿਹੜੇ ਸਾਹੀਵਾਲ ਦੇ ਆ ਤੇ ਕੁਛ ਗੁਣ ਹੈਗੇ ਆ ਜਰਸੀ ਦੇ। ਮੂੰਹ ਦੀ ਸ਼ੇਪ ਜਮਾ ਕੱਦ ਕੰਨੋਂ ਜਰਸੀ ਵਾਲਾ ਕੰਮ ਹੈ ਤੇ ਦੂਜਾ ਸਾਹੀਵਾਲ ਵਾਲਾ। ਤੇ ਬਾਕੀ ਉਹਨੂੰ ਹੱਕ ਕਿਸੇ ਹਿਸਾਬ ਦੇ ਨਾਲ ਉਹਦਾ ਆਪਾਂ ਆਰਡਰ ਦਿਖਾਈਏ ਲਾਜ਼ਮੀ, ਉਹਨੂੰ ਕੱਢ ਇੱਧਰ ਨੂੰ।
ਹਾਂ ਹੋ ਜਾ।
ਹਾਂ, ਇੱਥੇ ਇੱਥੇ ਹੀ ਖੜ ਮਾੜਾ ਜਿਹਾ, ਆਪਾਂ ਦਿਖਾ ਦਈਏ ਮਾੜਾ ਜਿਹਾ। ਤੇ ਦੇਖੋ ਜੀ, ਆ ਵੀ ਆਪਾਂ ਦਿਖਾਉਂਦੇ, ਅਗਲਾ ਕਹਿੰਦਾ ਗੈਰ ਕੁਆਲਿਟੀ ਫਲਾਨਾ ਹਨਾ। ਤਾਂ ਤੁਸੀਂ ਦੇਖ ਹੀ ਲਿੱਤਾ, ਚਲੋ ਇੰਨੇ ਚ ਡਰਦੀ ਵੱਧ ਹੈ।
ਥੋੜੀ ਡਰਦੀ ਵੱਧ ਹੈ ਨਾ।
ਤਾਂ ਤੁਸੀਂ ਆਰਡਰ ਦਾ ਜਿਹੜਾ ਸਾਈਜ਼ ਹੈ ਇਹਦਾ ਦੇਖ ਹੀ ਲਿੱਤਾ, ਤੇ ਮੂਹਰੋਂ ਵੀ ਲਸਣ ਨੂੰ ਮੈਂ ਦਿਖਾ ਦਿੰਦਾ। ਤੇ ਹੁਣੀ ਹਜੇ ਟੀਕਾ ਭਰਾਇਆ, ਚੈੱਕ ਵੀ ਨਹੀਂ ਹੋਈ। ਤੇ ਥਣ ਦਾ ਸਾਈਜ਼ ਦੇਖ ਸਕਦੇ ਆ। ਤੇ ਮੇਰੇ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਸੋਹਣੀਆਂ ਤੇ ਟੌਪ ਦੀਆਂ ਬਣਨਗੀਆਂ, ਚੰਗੇ ਦੁੱਧ ਵਾਲੀਆਂ ਬਣਨਗੀਆਂ, ਚੰਗੇ ਆਰਡਰ ਵਾਲੀਆਂ ਬਣਨਗੀਆਂ। ਤੇ ਜੇ ਇਹਦੀ ਮਾਂ ਦੀ ਗੱਲ ਕਰੀਏ ਤੇ ਮਾਂ ਤੁਸੀਂ ਦੇਖ ਸਕਦੇ ਆ, ਤੇ ਸਾਹੀਵਾਲ ਦੇ ਵਿੱਚ ਆ ਜਾਂਦੀ ਹੈ, ਸਾਹੀਵਾਲ ਮਿਕਸ ਕਹਿ ਲਓ ਜਾਂ ਸਾਹੀਵਾਲ ਪਿਓਰ ਕਹਿ ਲਓ। ਤਾਂ ਆਹ ਮਾਂ ਗਈ ਇਹਨਾਂ ਦੀ, ਇਹ ਤੋਂ ਬਰੀਡਿੰਗ ਕੀਤੀ ਵੀ ਹੈ। ਕਹਿੰਦੇ ਹੁੰਦੇ ਜੇ ਬਰੀਡਿੰਗ ਕਰਨ ਲੱਗ ਜੇ ਤਾਂ ਫਿਰ ਜਮਾਂ ਉਹੀ ਕੰਮ ਦੀ ਕਰੀਏ ਤਾਂ ਜਿਹੜੇ ਦਾ ਯਕੀਨ ਹੋਵੇ। ਤਾਂ ਇਹ ਬਾਕੀ ਕਹਾਵਤ ਇੱਥੇ ਸੱਚ ਹੁੰਦੀ ਹੈ, ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ। ਇਹ ਗੱਲ ਸੱਚ ਹੈ ਵੀ ਜਿਹੜੀ ਬਰੀਡਿੰਗ ਹੈ, ਬਰੀਡਿੰਗ ਤੇ ਜ਼ਿਆਦਾ ਧਿਆਨ ਦਿਆ ਕਰੋ। ਖੁਰਾਕ ਦੇ ਨਾਲ ਨਾਲ ਬਰੀਡ ਵੀ ਆਪਾਂ ਨੂੰ ਜ਼ਰੂਰੀ ਆ। ਬਰੀਡ ਦੇ ਨਾਲ ਪਰ ਇਹਦੇ ਨੂੰ ਆਪਾਂ ਨੂੰ ਪਤਾ, ਆਪਾਂ ਇਹਦਾ ਦੁੱਧ ਨਹੀਂ ਪੁੱਛਿਆ ਵੀ ਕਿੰਨਾ ਕਿੰਨਾ ਨਹੀਂ, ਪਰ ਇਹਦੇ ਨਾਲ ਜਿਹੜੀਆਂ ਦੋਨੇ ਬੱਚੀਆਂ ਉਹ ਬਹੁਤ ਜ਼ਿਆਦਾ ਚੰਗਾ ਦੁੱਧ ਦੇਣਗੀਆਂ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਇਹ ਖੜੀ ਹੈ ਝੋਟੀ, ਤੇ ਦੁਬਾਰੇ ਫਿਰ ਤੁਸੀਂ ਇਹਦੇ ਆਰਡਰ ਕਰਨੀ ਤਾਂ ਦੇਖ ਸਕਦੇ ਹੋ ਤੁਸੀਂ।